ਇਤਿਹਾਸ ਦੇ ਵਿੱਚ ਐਸੇ ਮਹਾਂਪੁਰਖਾਂ ਦਾ, ਐਸੇ ਬ੍ਰਹਮ ਗਿਆਨੀਆਂ ਦਾ ਬੜਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਦੇ ਬਚਨਾਂ ਨੂੰ ਪਰਮੇਸ਼ਰ ਨੇ ਵੀ ਨਹੀਂ ਮੋੜਿਆ। ਮੇਰੀ ਬਾਂਧੀ ਭਗਤ ਛਡਾਏ, ਬਾਂਧੇ ਭਗਤ ਨ ਛੂਟੈ ਮੋਹਿ। ਜਿਹੜੇ ਮੈਂ ਲੇਖ ਲਿਖ ਦਿੱਤੇ ਨੇ, ਉਹ ਮੇਰੇ ਭਗਤ ਪਿਆਰੇ ਸੰਤ ਮਹਾਂਪੁਰਖ ਬ੍ਰਹਮ ਗਿਆਨੀ ਉਹ ਬਦਲ ਸਕਦੇ ਨੇ, ਤੇ ਜਿਹੜੇ ਉਹਨਾਂ ਨੇ ਕਰ ਦਿੱਤੇ ਉਹ ਮੇਰੇ ਵੱਸ ਦੀ ਗੱਲ ਨਹੀਂ, ਮੈਂ ਉਹਨਾਂ ਦੇ ਬਚਨਾਂ ਨੂੰ ਮੋੜ ਸਕਾਂ। ਬਾਂਧੀ ਭਗਤ ਨਾ ਛੂਟੈ ਮੋਹਿ। ਧੰਨ ਧੰਨ baba Budha ji, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਤੱਕ ਗੁਰਤਾ ਗੱਦੀ ਦਾ ਤਿਲਕ ਲਾਇਆ। ਤੇ ਜੇ ਉਹਨਾਂ ਦੀ ਸੇਵਾ ਦੀ ਗੱਲ ਕਰੀਏ, ਕੋਈ ਮਿਸਾਲ ਨਹੀਂ ਮਿਲਦੀ ਵੀ ਕਿਸੇ ਨੇ ਬਾਬਾ ਬੁੱਢਾ ਸਾਹਿਬ ਜਿੰਨੀ ਗੁਰੂ ਘਰ ਦੀ ਸੇਵਾ ਤੇ ਸਤਿਕਾਰ ਕੀਤਾ ਹੋਵੇ ਜਾਂ ਹੁਕਮ ਦੀ ਪਾਲਣਾ ਕੀਤੀ ਹੋਵੇ, ਕੋਈ ਨਹੀਂ ਮਿਲਦਾ। ਐਵੇਂ ਨਹੀਂ baba Budha ji ਨੂੰ ਐਡਾ ਵੱਡਾ ਸਤਿਕਾਰ ਮਿਲਿਆ ਵੀ ਜਿਹਨੂੰ baba Budha ji ਗੁਰਤਾ ਗੱਦੀ ਦਾ ਤਿਲਕ ਲਾਉਣਗੇ ਉਹੀ ਗੁਰੂ ਹੋਵੇਗਾ। ਔਰ ਜਦੋਂ ਛੇਵੇਂ ਪਾਤਸ਼ਾਹ ਜੀ ਤੋਂ ਬਾਅਦ ਜਦੋਂ baba Budha ji ਸੱਚਖੰਡ ਨੂੰ ਚਲੇ ਗਏ ਤੇ ਉਹਨਾਂ ਦੀ ਅੰਸ਼ ਬੰਸ ਦੇ ਵਿੱਚੋਂ ਹੀ ਅੱਗੇ ਜੋ ਹੈ ਗੁਰਤਾ ਦਾ ਤਿਲਕ ਲੱਗਦਾ ਰਿਹਾ। ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਮਾਤਾ ਗੰਗਾ ਜੀ ਨੇ ਬੇਨਤੀ ਕੀਤੀ ਸੀ ਨਾ ਸੁਪੁੱਤਰ ਦੀ ਵੀ ਦੁਨੀਆ ਨੂੰ ਪੁੱਤ ਵੰਡਦੇ ਹੋ, ਮੇਰੀ ਝੋਲੀ ਵੀ ਭਰ ਦਿਓ, ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਬਚਨ ਕਹੇ ਸੀ ਵੀ ਬੀੜ ਸਾਹਿਬ baba Budha ji ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਰੋਸਾਏ ਗੁਰਸਿੱਖ ਬ੍ਰਹਮ ਗਿਆਨੀ, ਤੁਸੀਂ ਉਹਨਾਂ ਦੇ ਕੋਲ ਚਲੇ ਜਾਓ। ਤੇ ਮਾਤਾ ਜੀ ਗਏ ਸੀ ਰਥਾਂ ਤੇ ਚੜ੍ਹ ਕੇ, ਤੇ ਜਦੋਂ ਉਹ ਕੱਚੇ ਰਸਤੇ ਉਦੋਂ ਹੁੰਦੇ ਸੀ, ਹੁਣ ਰਥ ਸੀ, ਤੇ ਜਦੋਂ ਧੂੜ ਉੱਡੀ ਤੇ baba Budha ji ਸੁਭਾਵਕ ਬੋਲੇ ਵੀ ਆ ਘਟਾ ਧੂੜ ਕਾਹਦੀ ਉੱਡਦੀ ਆ ਰਹੀ ਹੈ। ਤੇ ਇੱਕ ਨਾ baba Budha ji ਦੇ ਕੋਲ ਜੱਟ ਪਰਿਵਾਰ ਚੋਂ ਇੱਕ ਸੇਵਾਦਾਰ ਜਿਹੜਾ Amritsar ਸਾਹਿਬ ਤੋਂ ਆਇਆ ਸੀ, ਉਹਨੂੰ ਪਤਾ ਸੀ ਵੀ ਅੱਜ ਮਾਤਾ ਗੰਗਾ ਜੀ ਨੇ ਆਉਣਾ ਹੈ।
ਤੇ baba Budha ji ਨੇ ਜਦੋਂ ਪੁੱਛਿਆ ਨਾ ਵੀ ਆਹ ਧੂੜ ਤੇ ਰੌਲਾ ਕਾਹਦਾ ਹੈ, ਤੇ ਉਹ ਕਹਿਣ ਲੱਗਾ ਜੀ ਇਹ ਗੁਰੂ ਕੇ ਮਹਿਲ ਆ ਰਹੇ ਨੇ। ਤੇ baba Budha ji ਕਹਿਣ ਲੱਗੇ ਵੀ ਅੱਜ ਗੁਰੂ ਕਿਆਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ। ਸੁਭਾਵਕ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਸੁਭਾਵਕ ਬਚਨ ਨਿਕਲੇ ਤੇ ਇਹ ਬਚਨ ਭਾਜੜਾਂ ਵਾਲੇ ਵੀ ਸੱਚ ਹੋਏ ਅੱਗੇ ਚੱਲ ਕੇ। ਤੇ ਉਹ ਜਿਹੜਾ ਸਿੱਖ ਸੀ ਨਜ਼ਦੀਕ, ਉਹ ਕਹਿਣ ਲੱਗਾ ਬਾਬਾ ਜੀ ਇਸ ਤਰ੍ਹਾਂ ਨਾ ਕਹੋ, ਇਹ ਤੇ ਗੁਰੂ ਕੇ ਮਹਿਲ ਹੈ, ਭਾਜੜਾਂ ਵਾਲਾ ਬਚਨ ਸੱਤ ਹੋ ਜਾਣਾ ਤੁਹਾਡਾ, ਇਸ ਤਰ੍ਹਾਂ ਨਾ ਕਹੋ। ਤੇ ਸੁਭਾਵਕ ਹੀ baba Budha ji ਕਹਿਣ ਲੱਗੇ ਤੂੰ ਕਿਉਂ ਐਵੇਂ ਸੂਰ ਵਾਂਗੂ ਘੁਰ ਘੁਰ ਕਰੀ ਜਾਂਦਾ? ਹੁਣ ਉਹੀ ਸਿੱਖ ਪਹਿਲਾਂ ਇਹ ਗੱਲ ਕਹਿ ਰਿਹਾ ਸੀ, ਬਾਬਾ ਜੀ ਤੁਹਾਡੇ ਬਚਨ ਸੱਤ ਹੋ ਜਾਣੇ ਨੇ, ਤੁਸੀਂ ਕਹਿ ਦਿੱਤਾ ਕਿੱਧਰੋਂ ਭਾਜੜਾਂ ਪੈ ਗਈਆਂ, ਤੇ ਹੁਣ ਤੁਸੀਂ ਇਹ ਬਚਨ ਕਹਿ ਦਿੱਤਾ ਸੂਰ। ਤੇ ਬਾਬਾ ਜੀ ਮੈਂ ਤਾਂ ਹੁਣ ਸੂਰ ਬਣਾਂਗਾ, ਤੁਹਾਡੇ ਬਚਨ ਨੇ, ਕਿਰਪਾ ਕਰੋ ਬਖਸ਼ ਲਓ, ਗਲਤੀ ਹੋ ਗਈ। ਤੇ ਬਾਬਾ ਜੀ ਕਹਿੰਦੇ ਹੁਣ ਤਾਂ ਭਾਈ ਤੀਰ ਚੱਲ ਗਿਆ, ਪਹਿਲਾਂ ਹੀ ਸੋਚ ਕੇ ਬੋਲਿਆ ਕਰੋ। ਇੱਥੋਂ ਸਾਨੂੰ ਵੀ ਇਹ ਸਿੱਖਿਆ ਮਿਲਦੀ ਹੈ ਵੀ ਜਦੋਂ ਵੀ ਕਿਤੇ ਮਹਾਂਪੁਰਖ ਬੰਦਗੀ ਵਾਲੇ, ਸਿਮਰਨ ਵਾਲੇ ਤੇ ਜੀਵਨ ਵਾਲੇ ਮਹਾਂਪੁਰਖ ਕਿਤੇ ਕੋਈ ਵਚਨ ਕਰਨ ਨਾ, ਤੇ ਉਦੋਂ ਵਿੱਚ ਬੋਲਣਾ ਨਹੀਂ ਚਾਹੀਦਾ, ਉਹਨਾਂ ਦੇ ਬਚਨਾਂ ਦਾ ਜਵਾਬ ਨਹੀਂ ਦੇਣਾ ਚਾਹੀਦਾ, ਆਪਣੀ ਸਿਆਣਪ ਅੱਗੇ ਨਹੀਂ ਰੱਖਣੀ ਚਾਹੀਦੀ। ਕਿਉਂਕਿ ਜੇ ਕਿਧਰੇ ਕੋਈ ਬਚਨ ਮਹਾਂਪੁਰਖਾਂ ਦੇ ਮੁਬਾਰਕ ਮੁਖ ਦੇ ਵਿੱਚੋਂ ਨਿਕਲ ਗਿਆ ਨਾ, ਤੇ ਫਿਰ ਕੋਈ ਤਾਕਤ ਨਹੀਂ ਉਹਨੂੰ ਟਾਲ ਸਕੇ। ਤੇ ਹੁਣ ਬਾਬਾ ਜੀ ਦੇ ਮੁਖ ਚੋਂ ਨਿਕਲਿਆ, ਹੁਣ ਉਹ ਸਿੱਖ ਅਰਦਾਸ ਕਰਦਾ, ਬਾਬਾ ਜੀ ਹੁਣ ਤੇ ਕਿਰਪਾ ਕਰਦੇ ਹੋ, ਸਤਿਗੁਰੂ ਦੇ ਘਰ ਦੇ ਵਿੱਚੋਂ ਤੁਸੀਂ ਵਰੋਸਾਏ ਹੋ, ਸਤਿਗੁਰੂ ਦੀਆਂ ਬੜੀਆਂ ਤੁਹਾਡੇ ਤੇ ਰਹਿਮਤਾਂ ਨੇ, ਤੁਹਾਡਾ ਬਚਨ ਹੁਣ ਇਹ ਬੇਅਰਥ ਨਹੀਂ ਜਾਣਾ। ਤੇ baba Budha ji ਕਹਿੰਦੇ ਵੀ ਹੁਣ ਤਾਂ ਤੀਰ ਮੇਰੇ ਹੱਥੋਂ ਛੁੱਟ ਗਿਆ, ਹੁਣ ਤੇ ਹਵਾ 'ਚ ਚਲਿਆ ਗਿਆ, ਹੁਣ ਨਹੀਂ ਇਹ ਮੁੜ ਸਕਦਾ। ਇਹ ਤੇ ਗੁਰੂ ਨਾਨਕ ਦਾ ਹੀ ਘਰ ਹੈ ਜਿਹੜਾ ਇਹ ਬਖਸ਼ਿਸ਼ ਕਰ ਸਕੇ। ਭਰੋਸਾ ਦੇਖੋ, ਸਤਿਕਾਰ ਗੁਰੂ ਨਾਨਕ ਦੇ ਘਰ ਦਾ, ਵਿਸ਼ਵਾਸ ਕਿੱਡਾ ਵੱਡਾ, ਸ਼ਰਧਾ ਬਾਬਾ ਜੀ ਦੀ ਕਿੱਡੀ ਵੱਡੀ।
ਗੁਰੂ ਨਾਨਕ ਦੀ ਸੇਵਾ ਕੀਤੀ, ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੇਵਾ ਕੀਤੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਚਾਰ ਪਾਤਸ਼ਾਹੀਆਂ ਦੀ ਸੇਵਾ ਕਰਨ ਤੋਂ ਬਾਅਦ ਵੀ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਲੱਗਾ, ਫਿਰ ਵੀ ਬਾਬਾ ਜੀ ਦੇ ਮਨ ਵਿੱਚ ਇੱਕ ਰੰਚਕ ਮਾਤਰ ਵੀ ਇਹ ਖਿਆਲ ਨਾ ਆਇਆ ਵੀ ਚਾਰ ਚਾਰ ਗੁਰੂ ਸਰੀਰਾਂ ਦੀ ਹਜ਼ੂਰੀ ਵਿੱਚ ਰਹਿਣ ਦਾ ਮਾਣ ਮਿਲਿਆ ਤੇ ਮੈਨੂੰ ਗੁਰਤਾ ਗੱਦੀ ਕਿਉਂ ਨਹੀਂ ਮਿਲੀ? ਜਿਹੜੇ ਮੇਰੇ ਤੋਂ ਬਾਅਦ ਆਏ ਸੇਵਾਦਾਰ, ਉਹ ਸਾਰੇ ਰਹਿਮਤਾਂ ਦੇ ਨਾਲ ਜਿਹੜੇ ਨੇ ਉਹਨਾਂ ਨੂੰ ਵੱਡੇ ਸਤਿਗੁਰੂ ਭਰਪੂਰ ਕਰਕੇ ਗੁਰਤਾ ਗੱਦੀ ਬਖਸ਼ ਰਹੇ ਨੇ। ਇੱਕ ਰੰਚਕ ਮਾਤਰ ਵੀ ਖਿਆਲ ਨਹੀਂ ਆਇਆ। ਹੋ ਸਕਦਾ ਅੱਜ ਦੇ ਸਿੱਖ ਹੁੰਦੇ ਤੇ ਲੜ ਹੀ ਪੈਂਦੇ ਵੀ ਮੈਨੂੰ ਇੰਨਾ ਸਾਲ ਹੋ ਗਿਆ ਗੁਰੂ ਨਾਨਕ ਦੀ ਸੇਵਾ ਕੀਤੀ, ਭਾਈ ਲਹਿਣਾ ਜੀ ਗੁਰਤਾ ਗੱਦੀ ਲੈ ਗਏ, ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੇਵਾ ਕੀਤੀ, ਗੁਰਤਾ ਗੱਦੀ ਅਮਰਦਾਸ ਜੀ ਲੈ ਗਏ, ਗੁਰੂ ਅਮਰਦਾਸ ਜੀ ਦੀ ਸੇਵਾ ਕੀਤੀ, ਗੁਰਤਾ ਗੱਦੀ ਰਾਮਦਾਸ ਜੀ ਲੈ ਗਏ। ਹੋ ਸਕਦਾ ਹੈ, ਇਹ ਸੁਭਾਵਕ ਹੈ, ਜਿਹੜੇ ਬਿਨਾਂ ਭਰੋਸੇ ਤੋਂ ਲੋਕ ਨੇ ਉਹਨਾਂ ਦੇ ਮਨ ਵਿੱਚ ਆਉਂਦੀ ਹੈ ਗੱਲ, ਜਿਨ੍ਹਾਂ ਦੇ ਅੰਦਰ ਗੁਰੂ ਪ੍ਰਤੀ ਵਿਸ਼ਵਾਸ ਨਹੀਂ ਹੈ, ਗੁਰੂ ਤੇ ਸ਼ਰਧਾ ਨਹੀਂ। ਅੱਜ ਭਰੋਸਾ ਕਿੰਨਾ, ਬਾਬਾ ਜੀ ਕਹਿੰਦੇ ਗੁਰੂ ਨਾਨਕ ਦੇ ਘਰ ਵਿੱਚ ਇਹ ਬਖਸ਼ਿਸ਼ਾਂ ਨੇ, ਉਹ ਬਖਸ਼ਾ ਸਕਦੇ ਨੇ, ਉਹ ਬਖਸ਼ ਸਕਦੇ ਨੇ ਤੈਨੂੰ, ਮੇਰੇ ਅੰਦਰ ਹੁਣ ਤਾਕਤ ਨਹੀਂ। ਤੇ ਬਾਬਾ ਜੀ ਫਿਰ ਕਿਵੇਂ ਬਖਸ਼ਿਆ ਜਾਵਾਂਗਾ? ਤੇ baba Budha ji ਕਹਿੰਦੇ ਤੁਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰੋ, ਉਹੀ ਕਿਰਪਾ ਕਰਨਗੇ। ਇਧਰੋਂ ਮਾਤਾ ਗੰਗਾ ਜੀ ਜਦੋਂ ਪਹੁੰਚੇ, ਪ੍ਰਸ਼ਾਦਾ ਛਕਿਆ ਤੇ baba Budha ji ਦੇ ਕੋਲੋਂ ਪੁੱਤਰ ਦਾ ਵਰ ਲੈ ਕੇ ਮਾਤਾ ਜੀ ਮੁੜੇ। ਉਹ ਪ੍ਰਕਰਨ ਅਲੱਗ ਹੈ ਵੀ ਪਹਿਲੀ ਵਾਰ ਆਏ, ਫਿਰ ਦੂਸਰੀ ਵਾਰ ਆਏ, ਆਪਣੇ ਹੱਥੀਂ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਪੈਦਲ ਚੱਲ ਕੇ। ਤੇ ਬਾਬਾ ਜੀ ਨੇ ਕਿਹਾ ਸੀ ਵੀ ਜਿਵੇਂ ਮੈਂ ਗੰਢਾ ਭੰਨਿਆ ਹੈ ਨਾ, ਇਸ ਤਰ੍ਹਾਂ ਵੈਰੀਆਂ ਦੇ ਸਿਰ ਭੰਨੇਗਾ, ਐਸਾ ਸੂਰਬੀਰ ਯੋਧਾ ਬਹਾਦਰ ਪੁੱਤਰ ਪੈਦਾ ਹੋਵੇਗਾ। ਤੇ ਇੱਧਰ ਇਹ ਜਿਹੜਾ ਸਿੱਖ ਸੀ ਨਾ, ਜਿਹੜਾ baba Budha ji ਦੇ ਅੱਗੋਂ ਬੋਲਦਾ ਸੀ, ਇਹ ਥੋੜਾ ਸਮਾਂ ਬੀਤਿਆ ਤੇ ਇਹ ਸਰੀਰ ਛੱਡ ਗਿਆ, ਇਹਦੀ ਮੌਤ ਹੋ ਗਈ। ਤੇ ਹੁਣ ਸੁਭਾਵਕ ਨਿਕਲੇ ਬਚਨ ਪੂਰੇ ਹੋਣੇ ਸੀ, ਸੂਰ ਦੀ ਜੋਨੀ 'ਚ ਪੈ ਗਿਆ।
ਹੁਣ ਬਸ ਸੂਰ ਦੀ ਤਰ੍ਹਾਂ ਹੀ ਭਟਕਦਾ ਫਿਰਦਾ ਹੈ। ਤੇ ਇਹ ਜ਼ਿਕਰ ਆਉਂਦਾ ਛੇਹਰਟਾ ਸਾਹਿਬ, ਛੇਹਰਟਾ, ਵੈਸੇ ਅਸਲ ਸ਼ੁੱਧ ਨਾਂ ਛੇਹਰਟਾ, ਅਸੀਂ ਕਈ ਨਾਮ ਬੜੇ ਪੁੱਠੇ ਸਿੱਧੇ ਲੈ ਦਿੰਦੇ ਆ। ਛੇਹਰਟਾ ਸਾਹਿਬ ਜਾਂ ਸ੍ਰੀ Amritsar, ਤੇ ਉਹਨੂੰ ਬਹੁਤ ਲੋਕ ਅੰਬਰਸਰ ਹੀ ਕਹਿੰਦੇ ਨੇ, Amritsar. ਤੋਂ ਇਸ ਤਰ੍ਹਾਂ ਕਰਕੇ ਨਾ ਛੇਹਰਟਾ ਸਾਹਿਬ ਇਸ ਇਲਾਕੇ ਵਿੱਚ ਉਹਦਾ ਜਨਮ ਹੋਇਆ, ਸੂਰ ਦੀ ਯੋਨੀ ਵਿੱਚ। ਇੱਧਰ baba Budha ji ਦੇ ਵਰ ਲੈਣ ਤੋਂ ਬਾਅਦ ਮਾਤਾ ਗੰਗਾ ਜੀ ਜਦੋਂ ਗੁਰੂ ਦਰਬਾਰ ਵਿੱਚ ਆਏ, ਸਮਾਂ ਬੀਤਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੋਈ, ਕਿਰਪਾ ਹੋਈ, ਛੇਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ। ਔਰ ਜਿਵੇਂ ਬਾਬਾ ਜੀ ਨੇ ਕਿਹਾ ਸੀ ਨਾ ਵੀ ਵੈਰੀਆਂ ਦੇ ਸਿਰ ਗੰਢੇ ਦੀ ਤਰ੍ਹਾਂ ਭੰਨੇਗਾ, ਬੜੇ ਸੂਰਬੀਰ ਯੋਧੇ ਬਲੀ, ਸ਼ਸਤਰ ਦੇ ਧਨੀ, ਤੀਰ ਅੰਦਾਜ਼ੀ ਦੇ ਮਾਹਰ, ਘੋੜਸਵਾਰੀ, ਸ਼ਸਤਰਬਾਜ਼ੀ, ਤਲਵਾਰਬਾਜ਼ੀ, ਨੇਜੇਬਾਜ਼ੀ, ਇਹਦੇ ਵਿੱਚ ਨਿਪੁੰਨ ਹੋ ਗਏ। ਰੋਜ਼ ਸ਼ਿਕਾਰ ਨੂੰ ਜਾਣਾ, ਘੋੜੇ ਦੌੜਾਉਣੇ, ਤਰ੍ਹਾਂ ਤਰ੍ਹਾਂ ਦੇ ਕਰਤੱਵ ਕਰਨੇ, ਤੇ ਹੋਰ ਸਿੱਖ ਬਹੁਤ ਯੋਧੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਰਹਿੰਦੇ। ਸਮਾਂ ਬੀਤਿਆ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਸ਼ਹਾਦਤ ਦਾ ਜਾਮ ਪੀ ਗਏ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ। ਤੇ ਗੁਰਤਾ ਗੱਦੀ ਦਾ ਤਿਲਕ baba Budha ji ਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਲਾਇਆ। ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਪਹਿਨੀਆਂ, ਕਾਰਜ ਉਹੀ ਯੋਧਿਆਂ ਵਾਲੇ, ਔਰ ਵਿਚਰ ਕੇ ਗੁਰੂ ਨਾਨਕ ਦੇ ਮਿਸ਼ਨ ਦਾ ਪ੍ਰਚਾਰ ਵੀ ਕਰਨਾ, ਗੁਰਬਾਣੀ ਨਾਲ ਸੰਗਤਾਂ ਨੂੰ ਜੋੜਨਾ ਵੀ, ਗੁਰੂ ਘਰ ਨਾਲ ਜੋੜਨਾ, ਗੁਰੂ ਨਾਨਕ ਦੇ ਚਰਨਾਂ ਦੇ ਨਾਲ ਜੋੜਨਾ। ਪ੍ਰਚਾਰ ਦੌਰੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਜਾਰੀ ਰਹੇ। ਇੱਧਰ ਇੱਕ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਸ਼੍ਰੀ Amritsar ਸਾਹਿਬ ਬਿਰਾਜ ਰਹੇ ਸੀ। ਬੜੇ ਸੁੰਦਰ ਪੰਡਾਲ ਦੇ ਵਿੱਚ ਸੁੰਦਰ ਆਸਣ ਤੇ ਮੇਰੇ ਪਾਤਸ਼ਾਹ ਬੈਠੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਬੜੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਆਉਂਦੀਆਂ ਨੇ।
ਤੇ ਮੱਥਾ ਟੇਕ ਕੇ ਬਹਿੰਦੀਆਂ ਨੇ। ਇੱਕ ਛੇਹਰਟੇ ਦਾ ਜੱਟ ਜ਼ਮੀਂਦਾਰ, ਉਹ ਆ ਕੇ ਨਾ ਉਹਨੇ ਮੱਥਾ ਟੇਕਿਆ, ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਬੜਾ ਦੁਖੀ ਹਾਂ ਔਰ ਸਾਡਾ ਤਕਰੀਬਨ ਪਿੰਡ ਹੀ ਬੜਾ ਦੁਖੀ ਹੈ, ਕਿਰਪਾ ਕਰੋ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ ਵੀ ਤੁਹਾਡਾ ਪਿੰਡ ਕਿਹੜੀ ਗੱਲੋਂ ਦੁਖੀ ਹੈ, ਕੀ ਹੋ ਗਿਆ? ਸਤਿਗੁਰੂ, ਇੱਕ ਬੜਾ ਭਾਰੀ ਸੂਰ ਹੈ, ਉਹ ਬਹੁਤ ਨੁਕਸਾਨ ਕਰਦਾ, ਲੋਕ ਡਰਦੇ ਨੇ, ਬੜਾ ਮੋਟਾ ਬੜਾ ਭਾਰਾ ਉਹਦਾ ਸਰੀਰ ਹੈ, ਫਸਲਾਂ ਦਾ ਨੁਕਸਾਨ, ਪਿੰਡ ਵਿੱਚ ਜਦੋਂ ਆਉਂਦਾ ਲੋਕ ਡਰਦੇ ਨੇ, ਕਿਰਪਾ ਕਰੋ ਸਾਨੂੰ ਉਹਦੇ ਤੋਂ ਬਚਾਓ, ਸਾਡਾ ਖਹਿੜਾ ਛਡਾਓ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਕੋਈ ਨਹੀਂ, ਉਹਦਾ ਵੀ ਸਮਾਂ ਨੇੜੇ ਹੈ। ਉਹ ਜੱਟ ਜਦੋਂ ਮੁੜ ਗਿਆ ਨਾ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਇੱਕ ਦਿਨ ਭਾਈ ਭਾਨਾ ਜੀ, ਬਾਬਾ ਬਿਧੀ ਚੰਦ ਜੀ, ਇਹਨਾਂ ਸਾਰਿਆਂ ਨੂੰ ਮੁਖਾਤਬ ਹੋ ਕੇ ਕਹਿਣ ਲੱਗੇ, ਚਲੋ ਬਈ ਉਹ ਇੱਕ ਜੱਟ ਆਇਆ ਸੀ ਛੇਹਰਟੇ ਤੋਂ, ਉਹਨਾਂ ਦਾ ਵੀ ਦੁੱਖ ਆਪਾਂ ਦੂਰ ਕਰਨਾ, ਚਲੋ ਚੱਲੀਏ। ਹੁਣ ਸ਼ਿਕਾਰ ਨੂੰ ਤਾਂ ਜਾਂਦੇ ਹੀ ਸੀ ਗੁਰੂ ਹਰਗੋਬਿੰਦ ਪਾਤਸ਼ਾਹ, ਤੇ ਹੁਣ ਘੋੜਿਆਂ ਤੇ ਅਸਵਾਰ, ਸ਼ਸਤਰ ਸਾਰੇ ਸਜਾ ਕੇ, ਤੇ ਜਿਹੜੇ ਯੋਧੇ ਸਿੱਖ ਸੀ ਕੋਈ ਸੱਜੇ ਕੋਈ ਖੱਬੇ, ਕੋਈ ਅੱਗੇ ਤੇ ਕੋਈ ਪਿੱਛੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ, ਤੇ ਵਿੱਚ ਮੇਰੇ ਪਾਤਸ਼ਾਹ ਸੋਹਣਿਆਂ ਦੇ ਸੁਲਤਾਨ ਗੁਰੂ ਹਰਗੋਬਿੰਦ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਬਹੁਤ ਸ਼ਾਨ ਦੇ ਨਾਲ ਮਹਾਰਾਜਿਆਂ ਵਾਂਗੂ ਜਾ ਰਹੇ। ਤੇ ਜਦੋਂ ਛੇਹਰਟੇ ਸਾਹਿਬ, ਅੱਜ ਕੱਲ ਉੱਥੇ ਬੜਾ ਸੁੰਦਰ ਗੁਰਦੁਆਰਾ ਸਾਹਿਬ, ਸੰਗਤਾਂ ਦਰਸ਼ਨ ਕਰਨ ਜਾਂਦੀਆਂ ਨੇ। ਜਦੋਂ ਉੱਥੇ ਪਹੁੰਚੇ ਨਾ, ਤੇ ਉਹ ਪਿੰਡ ਦੇ ਲੋਕ ਆ ਗਏ, ਬਾਬਾ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ, ਬਹੁਤ ਦੁਖੀ ਹਾਂ ਅਸੀਂ। ਤੇ ਪਾਤਸ਼ਾਹ ਕਹਿੰਦੇ ਕੋਈ ਨਹੀਂ, ਉਹਦੇ ਵਾਸਤੇ ਹੀ ਆਏ ਆ। ਤੇ ਜਦੋਂ ਸੰਗਤਾਂ ਦੇ ਨਾਲ ਬਚਨ ਬਲਾਸ ਹੋਏ, ਸੰਗਤਾਂ ਨੇ ਰੱਜ ਰੱਜ ਕੇ ਦਰਸ਼ਨ ਕੀਤੇ, ਤੇ ਸਤਿਗੁਰੂ ਕਹਿੰਦੇ ਨੇ ਚਲੋ ਹੁਣ ਜਿਹੜੇ ਕੰਮ ਨੂੰ ਆਏ ਉਹ ਵੀ ਕਰੀਏ। ਤੇ ਜਦੋਂ ਗਏ ਨਾ, ਉੱਥੇ ਝਾੜੀਆਂ ਸੀ, ਹੋਰ ਬੜਾ ਇੱਕ ਜੰਗਲ ਦੀ ਤਰ੍ਹਾਂ ਉਹ ਇਲਾਕਾ ਸੀ ਥੋੜਾ ਜਿਹਾ। ਜਦੋਂ ਉਧਰ ਨੂੰ ਗਏ ਨਾ, ਤੇ ਬੜੀ ਤੇਜ਼ੀ ਨਾਲ ਉਹ ਸੂਰ ਜਿਹੜਾ ਸੀ ਉਹ ਸਿੱਧਾ ਹੀ ਗੁਰੂ ਹਰਗੋਬਿੰਦ ਪਾਤਸ਼ਾਹ ਵੱਲ ਨੂੰ ਆਇਆ। ਹੁਣ ਉਹਦੀ ਅੰਦਰ ਦੀ ਗੱਲ ਤਾਂ ਉਹ ਹੀ ਜਾਣ ਸਕਦਾ ਸੀ ਨਾ, ਸੂਰ ਹੀ ਜਾਣ ਸਕਦਾ ਸੀ ਤੇ ਜਾਂ ਮੇਰੇ ਪਾਤਸ਼ਾਹ ਛੇਵੇਂ ਸਤਿਗੁਰੂ ਜਾਣ ਸਕਦੇ ਸੀ। ਉਹ ਤਾਂ ਅੰਤਰਜਾਮੀ ਸੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਦਿਲਾਂ ਦੀਆਂ ਬੁੱਝਣ ਵਾਲੇ ਸਤਿਗੁਰੂ।
ਜਾਣਦੇ ਸੀ ਵੀ ਇਹਦੇ ਨਾਲ ਹੁਣ ਕੀ ਕਰਨਾ ਹੈ। ਉਹ ਸਿੱਧਾ ਹੀ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਵੱਲ ਆਇਆ ਤੇ ਸੱਚੇ ਪਾਤਸ਼ਾਹ ਨੇ ਤੀਰ ਭੱਥੇ ਚੋਂ ਕੱਢਿਆ, ਜਦੋਂ ਚਾੜਿਆ ਧਨੁਖ ਤੇ ਛੱਡਿਆ, ਸਿੱਧਾ ਹੀ ਹਿੱਕ 'ਚ ਵੱਜਾ ਜਾ ਕੇ। ਜਦੋਂ ਹਿੱਕ 'ਚ ਵੱਜਾ ਤੇ ਬਸ ਉੱਥੇ ਹੀ ਪੁੱਠਾ ਹੋ ਕੇ ਡਿੱਗ ਪਿਆ। ਬਾਬਾ ਬਿਧੀ ਚੰਦ ਜੀ, ਇੱਕ ਮੈਂ ਬੇਨਤੀ ਕਰਾਂ, ਜਦੋਂ ਜਿਹੜੇ ਬਾਣੀ ਨਾਲ ਜੁੜੀਆਂ ਹੋਈਆਂ ਰੂਹਾਂ ਨੇ ਨਾ, ਜਿਹੜੇ ਨਿਤਨੇਮ ਨਾਲ ਜੁੜੇ ਨੇ, ਜਿਨ੍ਹਾਂ ਦੇ ਕੰਠ ਵਿੱਚ ਨਾਮ ਹੈ, ਸਿਮਰਨ ਹੈ, ਉਹਨਾਂ ਨੂੰ ਜਿਹੜੀਆਂ ਅਦ੍ਰਿਸ਼ ਚੀਜ਼ਾਂ ਨੇ, ਰੂਹਾਂ ਨੇ, ਉਹ ਵੀ ਦਿਖਦੀਆਂ ਨੇ। ਇੰਨੀ ਉਹਨਾਂ ਦੇ ਅੰਦਰ ਤਾਕਤ ਆ ਜਾਂਦੀ ਹੈ, ਦ੍ਰਿਸ਼ਟੀ ਵਿੱਚ ਇੰਨੀ ਤਾਕਤ ਆ ਜਾਂਦੀ ਹੈ। ਜਿਹੜੀ ਚੀਜ਼ਾਂ ਆਪਾਂ ਨੂੰ ਨਹੀਂ ਨਾ ਦਿਖਦੀਆਂ, ਅਦ੍ਰਿਸ਼ ਰੂਹਾਂ ਨੇ, ਉਹ ਸਾਨੂੰ ਨਹੀਂ ਦਿਖਦੀਆਂ, ਪਰ ਜਿਹੜੇ ਬੰਦਗੀ ਵਾਲੇ, ਸਿਮਰਨ ਵਾਲੇ ਨੇ ਨਾ, ਗੁਰੂ ਤੇ ਭਰੋਸਾ ਰੱਖਣ ਵਾਲੇ ਨੇ, ਉਹਨਾਂ ਨੂੰ ਸਾਰਾ ਹੀ ਕੁਝ ਨਜ਼ਰ ਆਉਂਦਾ ਹੈ। ਤੇ ਬਾਬਾ ਬਿਧੀ ਚੰਦ ਜੀ ਸਮਰਪਿਤ ਗੁਰੂ ਨੂੰ, ਬੇਸ਼ੱਕ ਪਿਛਲਾ ਜੀਵਨ ਕੈਸਾ ਵੀ ਰਿਹਾ ਉਹਨਾਂ ਦਾ, ਪਰ ਹੁਣ ਉਹ ਸਮਰਪਿਤ ਨੇ, ਗੁਰੂ ਦੇ ਹੁਕਮ ਦੇ ਵਿੱਚ ਰਹਿਣ ਵਾਲੇ ਨੇ ਬਾਬਾ ਬਿਧੀ ਚੰਦ ਜੀ। ਉਹਨਾਂ ਨੇ ਦੇਖਿਆ ਵੀ ਜਦੋਂ ਸੂਰ ਮਰਿਆ, ਇਹਦੇ ਵਿੱਚੋਂ ਇੱਕ ਆਤਮਾ ਉਹ ਸਿੱਧੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਨੂੰ ਉਹਨੇ ਆ ਕੇ ਛੋਹ ਕੇ ਨਮਸਕਾਰ ਕੀਤੀ। ਤੇ ਬਾਬਾ ਬਿਧੀ ਚੰਦ ਜੀ ਇਹ ਸਾਰਾ ਕੌਤਕ ਦੇਖ ਰਹੇ ਨੇ। ਤੇ ਜਦੋਂ ਉਹ ਜਿਹੜੀ ਆਤਮਾ ਸੀ ਉਹ ਜਦੋਂ ਸੱਚਖੰਡ ਨੂੰ ਗਈ ਤੇ ਬਾਬਾ ਬਿਧੀ ਚੰਦ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਕੇ ਖੜੇ ਨੇ, ਸੱਚੇ ਪਾਤਸ਼ਾਹ ਇਹ ਕੀ ਭਾਣਾ। ਤੇ ਹੁਣ ਬਿਧੀ ਚੰਦ ਦੇ ਅੰਦਰ ਦੀ ਅਵਸਥਾ ਨੂੰ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜਾਣਦੇ ਸੀ। ਕਹਿਣ ਲੱਗੇ, ਬਿਧੀ ਚੰਦ, Baba Budha ji ਦੀ ਇਹ ਸੇਵਾ ਕਰਦਾ ਹੁੰਦਾ ਸੀ, ਤੇ ਜਦੋਂ ਮਾਤਾ ਜੀ ਸਾਡੀ ਮੰਗ ਵਾਸਤੇ ਗਏ ਨਾ baba Budha ji ਦੇ ਕੋਲ, ਤੇ baba Budha ji ਦੇ ਜਿਹੜੇ ਬਚਨ ਸੀ, ਜੋ baba Budha ji ਬਚਨ ਬੋਲਦੇ ਸੀ, ਇਹ ਅੱਗੋਂ ਉਹਦਾ ਜਵਾਬ ਦਿੰਦਾ ਸੀ। ਜਦੋਂ ਮਾਤਾ ਜੀ ਗਏ ਉਦੋਂ ਇਹ ਅੱਗੋਂ baba Budha ji ਦੀਆਂ ਗੱਲਾਂ ਦਾ ਜਵਾਬ ਦੇ ਰਹੇ ਸੀ, ਬੋਲਦਾ ਸੀ ਅੱਗੋਂ। ਤੇ ਬਾਬਾ ਬੁੱਢਾ ਜੀ ਨੇ ਇਹਨੂੰ ਇਸ ਜੂਨੀ ਵਿੱਚ ਆਉਣ ਦੇ ਬਚਨ ਕਰ ਦਿੱਤੇ ਸੀ।
ਤੇ ਨਾਲ ਉਹਨਾਂ ਨੇ ਫਿਰ ਸਾਡੀ ਡਿਊਟੀ ਵੀ ਲਾ ਦਿੱਤੀ। ਕਿਹਾ ਸੀ ਨਾ ਬਾਬਾ ਜੀ ਨੇ ਵੀ ਗੁਰੂ ਨਾਨਕ ਦਾ ਘਰ ਹੀ ਇੰਨੀ ਤਾਕਤ ਰੱਖਦਾ ਜਿਹੜਾ ਤੈਨੂੰ ਬਖਸ਼ ਸਕੇ। ਤੇ ਬਾਬਾ ਜੀ ਕਹਿੰਦੇ, ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਵੀ ਬਾਬਾ ਜੀ ਨੇ ਨਾਲ ਹੀ ਡਿਊਟੀ ਸਾਡੀ ਲਾ ਦਿੱਤੀ ਸੀ। ਇਹ ਨਹੀਂ ਕਿਹਾ ਵੀ ਅਸੀਂ ਇਹਦਾ ਉਧਾਰ ਕੀਤਾ ਜਾਂ ਅਸੀਂ ਗੁਰੂ ਆ, ਗੁਰਗੱਦੀ ਤੇ ਆ ਤੇ ਬਾਬਾ ਬੁੱਢਾ ਜੀ ਸੇਵਾਦਾਰ ਨੇ ਤੇ ਅਸੀਂ ਸੇਵਾਦਾਰ ਵਰਗਾ ਵਿਵਹਾਰ ਕਰੀਏ, ਨਹੀਂ। ਤੇ ਜੇ baba Budha ji ਸਤਿਕਾਰ ਕਰਦੇ ਸੀ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਵੀ ਰੱਜ ਕੇ ਸਤਿਕਾਰ ਕੀਤਾ baba Budha ji ਦਾ। ਕਹਿਣ ਲੱਗੇ ਸਾਡੀ ਡਿਊਟੀ ਨਾਲ ਹੀ ਲਾ ਦਿੱਤੀ ਸੀ ਬਾਬਾ ਜੀ ਨੇ। ਇਹ ਉਹੀ ਸੂਰ ਹੈ, ਬੜੀ ਸੇਵਾ ਕੀਤੀ ਸੀ, ਹੁਣ ਇਹ ਸੱਚਖੰਡ ਨੂੰ ਚਲਿਆ ਗਿਆ। ਇਹਨਾਂ ਬਚਨਾਂ ਤੋਂ, ਇਹਨਾਂ ਸਾਖੀਆਂ ਤੋਂ, ਇਹਨਾਂ ਇਤਿਹਾਸਕ ਜਿਹੜੇ ਤੱਥ ਨੇ, ਇਹਨਾਂ ਤੋਂ ਸਾਨੂੰ ਸਮਝ ਆਉਂਦੀ ਹੈ ਬਈ ਜਦੋਂ ਵੀ ਕਿਤੇ ਸਤਸੰਗ ਕਰੀਏ ਕਿਸੇ ਮਹਾਂਪੁਰਖ ਦੀ, ਕਿਸੇ ਸੰਤ ਦੀ, ਕਿਸੇ ਬ੍ਰਹਮ ਗਿਆਨੀ ਦੀ, ਬੰਦਗੀ ਵਾਲੇ ਸਿਮਰਨ ਕਰਨ ਵਾਲੇ ਦੀ, ਉਹਦੀਆਂ ਗੱਲਾਂ ਦੇ ਵਿੱਚੋਂ ਕਦੇ ਉਹਨੂੰ ਟੋਕੀਏ ਨਾ, ਕਦੇ ਜਵਾਬ ਨਾ ਦਈਏ। ਪਤਾ ਨਹੀਂ ਸੁਭਾਵਕ ਹੀ ਉਹਦੇ ਮੁਖ ਦੇ ਵਿੱਚੋਂ ਕਿਹੜਾ ਬਚਨ ਨਿਕਲ ਜਾਏ। ਜੇ ਕੋਈ ਐਸਾ ਬਚਨ ਨਿਕਲ ਗਿਆ ਤੇ ਬੜਾ ਔਖਾ ਜਰਨਾ ਹੋ ਜਾਂਦਾ ਹੈ, ਜਰਿਆ ਨਹੀਂ ਜਾਂਦਾ, ਫਿਰ ਉਹਦਾ ਮੋੜ ਨਹੀਂ ਪੈ ਸਕਦਾ, ਕੋਈ ਬਖਸ਼ਾ ਨਹੀਂ ਸਕਦਾ। ਸੋ ਇਸ ਲਈ ਜਦੋਂ ਵੀ ਕਿਸੇ ਸਤਸੰਗ ਵਿੱਚ ਜਾਈਏ, ਸ਼ਾਂਤ ਚਿੱਤ ਰਹਿ ਕੇ ਬਚਨ ਸੁਣੀਏ, ਉਹਨਾਂ ਬਚਨਾਂ ਨੂੰ ਸੁਣੀਏ। ਸੁਣਨ ਦੇ ਵਿੱਚ ਹੀ ਸਾਰੀਆਂ ਰਹਿਮਤਾਂ ਨੇ। ਆਪਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਸ੍ਰੀ ਜਪਜੀ ਸਾਹਿਬ ਸੁਣਦੇ ਆ ਨਾ, ਬੜੇ ਨਿਤਨੇਮੀ ਤੁਹਾਡੇ ਵਿੱਚੋਂ ਨਿਤਨੇਮ ਕਰਦੇ ਹੋਵੋਗੇ ਜਪਜੀ ਸਾਹਿਬ ਦਾ। ਪਾਤਸ਼ਾਹ ਕਹਿੰਦੇ ਨੇ ਸਭ ਤੋਂ ਪਹਿਲੀ ਪੌੜੀ ਹੀ ਸੁਣਨ ਦੀ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਪਹਿਲਾਂ ਸੁਣਨਾ ਹੈ। ਤੇ ਸੁਣਾਂਗੇ ਤਾਂ ਜੇ ਚੁੱਪ ਰਵਾਂਗੇ, ਤੇ ਜੇ ਬੋਲੀ ਜਾਵਾਂਗੇ ਤੇ ਫਿਰ ਸੁਣਨਾ ਹੀ ਕੀ ਹੈ। ਬੰਦਾ ਆਪਣੀ ਸੁਣਾਉਣੀ ਸ਼ੁਰੂ ਕਰ ਦਿੰਦਾ। ਜੇ ਕਿਸੇ ਨਾਲ ਕੋਈ ਗੁਰਬਾਣੀ ਦੇ, ਗੁਰੂ ਘਰ ਦੇ ਕੋਈ ਬਚਨ ਕਰੋ ਤੇ ਕਈ ਹੁੰਦੇ ਨੇ ਉਹ ਆਪਣੀਆਂ ਹੀ ਸੁਣਾਉਣੀਆਂ ਸ਼ੁਰੂ ਕਰ ਦਿੰਦੇ ਨੇ ਅੱਗੋਂ। ਸੁਣੋ, ਜੇ ਸੁਣਾਂਗੇ ਤੇ ਰਹਿਮਤਾਂ ਨੇ, ਤੇ ਜੇ ਸੁਣਾਵਾਂਗੇ ਨਾ ਜਾਂ ਟੋਕਾਂਗੇ ਗੱਲ ਤੇ ਫੇਰ ਬੰਦਾ ਮੁਸ਼ਕਲ ਵਿੱਚ ਪੈ ਜਾਂਦਾ ਹੈ। ਜਿਵੇਂ baba Budha ji ਦੇ ਬਚਨਾਂ ਨੂੰ ਮੋੜਨ ਵਾਲਾ ਉਹ ਜੱਟ ਸੂਰ ਦੀ ਜੋਨੀ ਵਿੱਚ ਪਿਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਫਿਰ ਉਹਦਾ ਉਧਾਰ ਕੀਤਾ।